ਜਿੰਨੀ ਸੋਹਣੀ ਆਪ ਆ, ਉਨੀ ਸੋਹਣੀ ਮਿੱਟੀ ਲਾਉਣ ਡਈ। ਹਾ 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 ਹਾ, ਹੈ ਤੇ ਗੁਣਾਂ ਦੀ ਗੁਸਲੀ ਆ।
क्या सरदार जी, गुणा क्या गुणा की?
ਮੈਂ ਕਿਹਾ ਕੰਮ ਸਾਰਾ ਹੀ ਕਰਨਾ ਆਉਂਦਾ।
और सरदार जी।
ਪਤਾ ਨਹੀਂ ਕਿੱਥੇ ਚਲ ਗਈ ਆ। ਕਿਹਾ ਸੀ ਮਨਾ ਕੇ ਲਿਆ ਉਹਨੂੰ ਤੇ ਲੱਗਦਾ ਹੁਣ ਮਗਰ ਹੀ ਚਲ ਗਈ ਆ। ਚੱਲ ਇਹਨੂੰ ਕਿੱਦਾਂ ਪਤਾ ਲੱਗੂਗਾ ਵੀ ਲੜਾਈ ਕਿੱਦਾਂ ਕਰੀਦੀ ਆ। ਹੁਣ ਕੱਢਦੀ ਆ ਨਾ ਮਗਰ ਤਰਲੇ।
ਮੇਰਾ ਤਾਂ ਟੱਬਰ ਹੀ ਸਾਰਾ ਮਰ ਜੇ ਨਾ, ਟੱਬਰ ਹੀ ਸਾਰਾ ਮਰ ਜੇ, ਮੈਂ ਪਿੱਟਾਂ ਇੱਥੇ ਬਹਿ ਕੇ ਪਿੱਟਾਂ ਇੱਥੇ ਮਰ ਗਏ ਸਾਰੇ ਮੇਰੇ ਭਾ ਦੇ।
ਉਹ ਕੀ ਹੋ ਗਿਆ ਭਰਾਵਾ ਤੈਨੂੰ?
ਉਹ ਚਾਚਾ ਲੈ ਆਇਆ ਨੈਣੀ ਦੀ ਭੂਆ ਨੂੰ।
ਉਹ ਕਿਹੜੀ ਭੂਆ ਨੂੰ?
ਉਹ ਜਿਹੜੇ ਗੱਡੀਆਂ ਵਾਲੀਆਂ ਆਉਂਦੀਆਂ ਸੀ।
ਹੈਂ, ਚਾਚਾ ਗੱਡੀਆਂ ਵਾਲੀ ਨੂੰ ਲਾਇਆ ਵਾ?
ਉਹ ਬੈਠਾ ਹੀ ਮੈਂ ਨਾ, ਉਹ ਮੀਂਹ ਲਈ ਆਉਣ ਡਿਆ ਈ ਉਹਨੂੰ।
ਹੈਂ, ਇਹ ਕਿ ਤੂੰ ਕਹਿਣ ਡਿਆ ਮੰਨਿਆ?
ਮੇਰੀਆਂ ਭਾਬੀਆਂ ਕਿੱਥੇ ਆ? ਉਹਨਾਂ ਦਾ ਰਿਸ਼ਤਾ ਕਰਾ ਮੈਨੂੰ।
ਉਹ ਭਰਾਵਾ ਰਿਸ਼ਤਾ ਤਾਂ ਤੈਨੂੰ ਕਰਾ ਦਿੰਦੇ ਆ, ਪਰ ਹੁਣ ਤੂੰ ਚਾਚੇ ਨੂੰ ਮੈਨੂੰ ਗੱਲ ਦੱਸ ਵੀ ਚਾਚਾ ਕਿੱਥੋਂ ਦਾ ਆਇਆ ਵਾ ਉਹਨੂੰ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੂੰ ਕੀ ਕਹਿ ਰਿਹਾ ਵਾ।
ਮੈਨੂੰ ਨਹੀਂ ਪਤਾ ਕਿੱਥੋਂ ਲੈ ਆਇਆ ਉਹ, ਜਨਾਨੀ ਲੈ ਆਇਆ ਈ ਉਹ। ਉਹ ਬੁੱਢੇ ਵਾਲੇ ਲੈ ਆਇਆ। ਮੈਂ ਹੈ ਜਵਾਨ ਜਹਾਨ, ਮੈਨੂੰ ਲੱਭ ਕੇ ਨੀ ਦਿੰਦਾ ਤੁਸੀਂ।
ਉਹ ਭਰਾਵਾ ਰੋ ਨਾ, ਤੈਨੂੰ ਵੀ ਲੱਭ ਦਿੰਦੇ ਆ, ਡਏ ਆ ਲੱਭਣ ਤੇਰੇ ਵਾਸਤੇ। ਕਿਉਂ ਮੰਨਿਆ ਏਦਾਂ ਡਿਆ ਵਾ ਕਰਨ?
ਸਵਾਲ ਲੱਭਣੇ ਮੇਰੇ ਵਾਸਤੇ।
ਉਹ ਉਹ ਭਰਾਵਾ ਨਾ ਕਰ ਏਦਾਂ, ਮੈਂ ਵੀ ਰੋਣ ਡਿਆ ਪੈਣਾ ਈ ਓ।
ਉਹ ਬਾਬਾ ਜਾਂ ਘੱਲ ਦੋ ਆਪੇ ਜਨਾਨੀਆਂ ਪੇਕੇ।
ਜੇ
ਆ ਕਿੱਥੇ ਭਾਬੀਆਂ ਮੇਰੀਆਂ?
ਉਹ ਭਰਾਵਾ ਜੇ ਇਹ ਵੀ ਚੱਲ ਗਈਆਂ ਤਾਂ ਰੋਟੀ ਸਾਨੂੰ ਕਿੰਨੇ ਦੇਣੀ ਆ?
ਰੋਟੀ ਪਕਾ ਲਾਂਗੇ ਆਪਾਂ। ਨਹੀਂ, ਮੇਰੀ ਜਨਾਨੀ ਵੀ ਲੈ ਗਿਆ, ਮੈਨੂੰ ਨਹੀਂ ਪਤਾ।
ਮੈਂ ਕਹਿੰਦਾ ਕਿ ਘਲਾ ਦੇਣਾ ਫਿਰ ਖਾ ਲਈ ਚਾਚੇ ਤੋਂ ਜਿਹੜੀ ਲਿਆਂਦੀ ਹੋਊਗਾ ਪੱਕੀਆਂ ਖਾ ਲਈ ਫਿਰ।
ਤੇ ਗਾਣੀਆਂ ਉਹ ਚਾਚਾ ਕਿਦਾਂ ਹੱਥਾਂ ਨਾਲ ਸਭ ਬਲੀਫ ਲਈ ਫਿਰਨ ਡਿਆ ਉਹਨੂੰ। ਮੈਨੂੰ ਸਾੜਾ ਹੁੰਦਾ ਕਿ ਤੂੰ ਲੈ ਕੇ ਬਹਿ ਜਾਣਾ ਵਾ।
ਤਾਂ ਮੈਂ ਤਾਂ ਹੁਣ ਲਾਵਾਂ ਲਈਆਂ, ਮੈਂ ਤਾਂ ਬਹਿਣਾ ਹੀ ਆ।
ਮੈਂ ਤੇ ਮੈਂ ਮੈਨੂੰ ਵੀ ਲੈ ਕੇ ਦੋ ਕੋਈ।
ਉਹ ਤੈਨੂੰ ਕਿਹਾ ਲਿਆ ਦਿੰਦੇ, ਸਬਰ ਕਰੇਗਾ ਕਿ ਨਹੀਂ?
ਮੈਨੂੰ
ਇਹੋ ਜਿਹੇ ਕੰਮ ਹੌਸਲੇ ਨਾਲ ਹੁੰਦੇ ਆ।
ਓਏ ਇੰਨਾ ਹੌਸਲਾ ਕਰਨਾ ਵਾ।
ਉਹ ਭਰਾ ਤਾਂ ਉੱਠ, ਤੂੰ ਕੀ ਬਲਸਣ ਪੁਣਾ ਕਰਨ ਡਿਆ ਵਾ ਜੇ? ਚੱਲ ਤਾਂ ਉੱਠ ਕੇ ਬਹਿ ਇੱਥੇ ਬਹਿ।
ਬਸ ਬਣਾ ਤੁਹਾਨੂੰ ਹੁਣ ਬਸਣ ਬਣਾ ਦੇਖਦਾ ਤੁਹਾਨੂੰ।
ਤੇ ਤੂੰ ਬਲਸਣ ਪੁਣਾ ਕਰਨ ਡਿਆ, ਵਿਆਹ ਤੇਰਾ ਕਿੱਥੋਂ ਹੋਣਾ ਵਾ? ਪਹਿਲਾਂ ਹੀ ਤੂੰ ਇਹੋ ਜਿਹੇ ਕੰਮ ਡਿਆ ਕਰਨ ਤੇ ਫਿਰ ਤੈਨੂੰ ਪਤਾ ਜਦੋਂ ਸਗਨਾਂ ਦੇ ਕੰਮ ਹੁੰਦੇ।
ਆ ਮੇਰੇ ਕੋਲ ਨਹੀਂ ਯਾਰ ਹੁੰਦਾ, ਮੇਰੇ ਕੋਲ ਨਹੀਂ ਯਾਰ ਹੁੰਦਾ।
ਉਹ ਭਰਾਵਾ ਜਿਹੜਾ ਸਗਨਾਂ ਦੇ ਕੰਮ ਹੁੰਦੇ ਆ, ਹੱਸ ਕੇ ਗੱਲਾਂ ਕਰੀਦੀਆਂ, ਤੂੰ ਤਾਂ ਰੋ ਰੋ ਕੇ ਡਿਆ ਵਾ, ਪਿੱਟਣ ਡਿਆ ਵਾ, ਤੇ ਕੰਮ ਕਿੱਥੋਂ ਨਿਪਟ ਜਾਣਾ ਵਾ?
ਤੇ ਮੈਂ ਕੀ ਕਰਾਂ ਹੁਣ? ਮੈਨੂੰ ਰੋਣਾ ਆਉਂਦਾ ਹੀ ਆਪਣੀ ਕਿਸਮਤ ਤੇ।
ਉਹ ਮੇਰਾ ਭਰਾ ਨਾ ਰੋ, ਕੋਈ ਗੱਲ ਨਹੀਂ ਕਰਾ ਦਿੰਦੇ ਜਦੋਂ ਤੈਨੂੰ ਕਿਹਾ ਵਾ ਨਾ। ਤੈਨੂੰ ਪਤਾ ਮੰਨਿਆ ਸਿਆਣਾ ਬਣ, ਟਾਈਮ ਲੱਗਦਾ ਵਾ।
ਮੈਂ ਸਿਆਣਾ ਹੋ ਕੇ ਨਾ ਬਣ ਜਾ।
ਹੁਣ ਚਾਚੇ ਨੇ ਜਿਹੜਾ ਕੀਤਾ ਵੇਖੀ ਥੂਥ ਹੋਣੀ ਉਹ ਵੀ ਇਹ ਬੁੱਢੇ ਬਾਰੇ ਕੀ ਡਿਆ ਪਖੰਡ ਕਰਨ।
ਬੁੱਢੇ ਕੋ ਥੂ ਥੂ ਉਹ ਲੋਕੀ ਕਰਨਗੇ, ਉਹ ਉਹ ਤੇ ਯਾਰੇ ਲੈਣ ਡਿਆ ਕਿ ਨਹੀਂ?
ਚੱਲ ਕੋਈ ਗੱਲ ਨਹੀਂ, ਵੱਡੀ ਭਾਬੀ ਤੇਰੀ ਗਈ ਉਧਰ, ਮੈਂ ਆ ਲੈਂਦੇ ਉਹਨੂੰ ਪੁੱਛਦਾ ਭਲਾ ਵੀ ਕੀ ਕੀਤਾ ਵਾ।
ਭਾਬੀ ਨੂੰ ਕਿਹਾ ਰਿਸ਼ਤਾ ਲੈ ਕੇ ਆ, ਮੈਨੂੰ ਨੀ ਪਤਾ ਹੁਣ, ਮੈਨੂੰ ਨੀ ਪਤਾ।
ਇਹਨੂੰ ਤਾਂ ਹੁਣ ਲਾਰਾ ਲਾਇਆ, ਇਹਨੂੰ ਹੁਣ ਕੀ ਕਰੀਏ, ਇਹ ਤੇ ਸੀਰੀਅਸ ਹੀ ਹੋ ਗਿਆ ਵਾ। ਚੱਲ ਆਉਂਦੀ ਸੋਨ ਯਾਰ, ਕਰਦਾ ਉਹਨਾਂ ਗੱਲ ਵੀ ਹੁਣ ਇਹਦਾ ਕੀ ਕਰਨਾ ਵਾ, ਇਹ ਤੇ ਹੁਣ ਸਿਰ ਚੜ੍ਹ ਡਿਆ ਬੋਲਣ। ਹੁਣ ਕੀ ਕਰੀਏ, ਕਿੱਦਾਂ ਸਾਂਭਣਾ, ਬੜਾ ਔਖਾ ਹੋ ਗਿਆ ਵਾ। ਚਾਚੇ ਨੇ ਵੀ ਲੈਤੀ ਆ ਪਿੰਡ 'ਚ, ਭੈਣ ਚੋ ਥੂ ਥੂ ਹੋ ਜਾਣੀ ਵੀ ਭੈਣ ਇਹਨਾਂ ਦਾ ਚਾਚਾ ਸਾਡਾ ਜਿਹੜਾ ਲੈ ਆਇਆ ਵਾ ਬੁੱਢੇ ਬਾਰੇ। ਹੁਣ ਕੀ ਕਰਾਂ ਮਨਾ, ਭਾਬੀ ਨੂੰ ਵੀ ਘੱਲਿਆ ਸੀ, ਉੱਧਰ ਹੀ ਗਈ, ਉਹ ਕਹਿੰਦੀ ਜਾਨੀ ਆ, ਅਜੇ ਤੱਕ ਉਹ ਵੀ ਨਹੀਂ ਬੌੜੀ, ਉਹ ਉਹਦੇ ਮਗਰ ਮਗਰ ਚੱਲ ਗਈ ਉਹਨੂੰ ਮਨਾਉਣ। ਕੀ ਕਰਾਂ ਮਨਾ ਹੁਣ, ਚੱਲ ਮਨਾ ਡੀਕਣਾ ਪੈਣਾ, ਆ ਲੈਂਦੇ ਉਹਨੂੰ ਬਾਹਰ ਤੇ ਮੀਂਹ ਦਾ ਡਿਆ ਸੀ ਪ੍ਰੋਗਰਾਮ ਚੱਲਣ ਅੱਗੇ ਤੇ ਹਟਿਆ ਹੀ ਨੀਗਾ। ਚੱਲ ਬਹਿਣਾ ਇੱਥੇ ਵੀ ਕੀ ਕਰਦਾ, ਆਉਂਦੀ ਤੇ ਕਰ ਲੈਣਾ ਮੈਂ ਸਲਾਹ ਉਹਦੇ ਨਾਲ।
सरदार जी, काम करेंगे तो फिर ही घर पे तो लेकर
ਹਾਂ।
ਹਾਏ ਹਾਏ, ਇਹ ਕਿੱਥੋਂ ਆ ਗਏ?
जाएंगे। आप मिट्टी बहुत अच्छी है सरदार जी।
ਆਹ ਮਿੱਟੀ ਬਹੁਤ ਵਧੀਆ ਵਾ।
ਨਖੱਤੀਏ, ਉਹ ਵੇਖ ਲਾ,
ये पहले ही ਤੁਸੀਂ ਰੱਖੀ ਹੈ?
ਉਹ ਵੇਖ ਕੀ ਬਣਡੇ ਉਧਰ।
ਨਹੀਂ,
ਹਾਏ ਆ ਵੇ, ਮੈਨੂੰ ਤੇ ਆਂਦੇ ਸੀ ਨਾ ਚੁੱਲ੍ਹਾ ਤੂੰ ਸਾਂਭਿਆ, ਤੂੰ ਰੱਖਿਆ, ਆ ਵੇਖ ਲੈ ਆ ਇਹਦੇ ਹਾਲ ਈ ਓ, ਇਹਦੇ ਲੱਛਣ ਮਾੜੇ, ਇਸੇ ਕਰਕੇ ਤੇ ਇਹਨਾਂ ਉਂਤਰਿਆਂ ਦਾ ਕਿਤੇ ਹੋਇਆ ਨੀ।
ਬਹੁਤ ਸੋਹਣੀ ਮਿੱਟੀ ਲਾਉਣ ਡਏ ਤੁਸੀਂ।
ਜੇ ਚੰਗੇ ਲੱਛਣ ਹੁੰਦੇ ਨਾ ਤਾਂ ਕਦੋਂ ਦੇ ਲਾ ਲਾ ਕੇ ਬਹਿਣਾ ਸੀ ਇਹਨਾਂ ਨੇ।
ਹਾਏ, ਇਹ ਤੇਰੇ ਨਾਲ ਗੱਲ ਜ਼ਿਆਦਾ ਆ।
ਆਹ ਬਾਲਟਾ ਜਿਹੜਾ ਮੰਗਦੀ ਆਹ ਬਾਲਟਾ, ਇਹਦੀਆਂ ਖਿੱਚ ਦੀਆਂ ਵੱਖੀਆਂ ਪਾਣੀ ਦੀਆਂ ਇੱਕ ਫੜ ਲਾ।
ਹਾਏ ਨੀ ਇੱਥੇ ਸਾ, ਚੁੱਪ, ਤੂੰ ਚੁੱਪ ਕਰ ਬਸ।
ਆ ਜਾਓ ਜੋਤੀ, ਆ ਜਾਓ,
ਇਹ ਹੁਣ ਤੇ ਅਸੀਂ ਆ ਹੀ ਗਏ ਆ।
ਆ ਜਾਓ, ਆ ਜਾਓ।
ਵੇ ਚਾਚਾ ਨਖੱਤਿਆ, ਤੇਰਾ ਬਹਿ ਜਾ ਬੇੜਾ, ਇਹਨੂੰ ਬਿਠਾਲ ਕੇ ਬੈਠਾ ਇੱਥੇ ਗੱਡੀਆਂ ਵਾਲੀ ਨਖੱਤੀ ਨੂੰ।
ਆ ਮਿੱਟੀ ਲਾਉਣ ਡਈ ਚੁੱਲ੍ਹੇ ਨੂੰ, ਮਿੱਟੀ ਹੈ,
ਸਾਨੂੰ ਵੀ ਦੇਖਣ ਦੇ ਮਿੱਟੀ ਲਾਉਂਦੀ ਨੂੰ ਹੈ, ਸਾਡੇ
ਹਾਂ, ਕਿਹੜੇ ਚੱਲ।
ਮਿੱਟੀ ਲਾਉਣ ਡਈ ਸੀ।
ਘਰ ਦਾ ਕੁਝ ਰਹਿਣ ਨੀ ਦਿੱਤਾ।
ਕੀ
ਹਾਏ ਨੀ ਮੈਂ ਮਰ ਜਾ ਵੇ, ਆ ਚੁੱਲ੍ਹਾ ਕਿੱਥੇ ਲਿਆਂਦੇ ਚਾਚਾ?
ਉਹ ਚੁੱਲ੍ਹਾ ਤੇ ਉੱਥੇ ਮੰਨਾ ਆਖਣ ਡਿਆ ਸੀ ਚਾਚਾ,
ਕਿਹਨੂੰ ਪੁੱਛ ਕੇ ਲਿਆਂਦਾ ਉੱਥੋਂ ਚੁੱਲ੍ਹਾ ਸਾਡਾ ਹੈ?
ਹਾਏ ਹਾਏ,
ਮੰਨਿਆ ਆਖਣ ਡਿਆ ਸੀ ਵੀ ਮੈਨੂੰ ਲੈ ਜਾ।
ਉਹ ਮੇਰੇ ਦੁਆਲੇ ਹੋਈ ਆ, ਮੰਨਾ ਬੜਾ ਕੁਝ ਕਹਿੰਦਾ, ਨਾਲੇ ਤੂੰ ਵੀ ਚਾਚਾ ਕਹਿੰਦਾ ਵਾ।
ਮੈਂ ਉਹਨੂੰ ਆਖਣ ਡਿਆ, ਮੈਂ ਕਿਹਾ ਪੁੱਤ ਮੈਂ ਇੱਟਾਂ ਦਾ ਚੁੱਲ੍ਹਾ ਮੇਰੇ ਕੋ ਵੀ ਉਹ ਕਦੀ ਲੱਥ ਜਾਂਦਾ ਕਦੀ ਡਿੱਗ ਜਾਂਦਾ, ਆਂਦਾ ਚਾਚਾ ਅੰਦਰ ਚੁੱਲ੍ਹਾ ਪਿਆ ਈ, ਉਹ ਲੈ ਜਾ।
ਇਹ ਨਖੱਤੀਆਂ ਜਿੱਦਾਂ ਦਾ ਕਿਤੇ ਰਾਹ ਵੇਖ ਗਈਆਂ ਨਾ, ਇਹਨਾਂ ਨੇ ਉਦੋਂ ਦਾ ਹੀ ਨੀ ਰਾਹ ਛੱਡਿਆ। ਐਵੇਂ ਨੀ ਅਗਲਾ ਠੰਡੇ ਦੁੱਧ ਨੂੰ ਫੂਕਾ ਮਾਰਨ ਦਿਆ ਘਰ।
ਇੱਕ ਗੱਲ ਹੋਰ, ਉਹ ਏਦਾਂ ਨਹੀਂ ਆਖੀਦਾ ਹੁੰਦਾ ਕਿਸੇ ਨੂੰ, ਉਹ ਵੀ ਅਗਲੀ ਇਨਸਾਨ ਵਾ।
ਆ ਉਹ ਵੀ ਇਨਸਾਨ ਆ ਨਾ, ਤੂੰ
ਸਤਿ ਸ੍ਰੀ ਅਕਾਲ
ਹਾਂ, ਅਸੀਂ ਨੀ ਇਨਸਾਨ,
ਵੀ ਚੰਗੇ ਭਲੇ।
ਸਰਦਾਰਨੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਜਾ।
ਅਸੀਂ ਨੀ ਸਾਸੀ ਸਤਿ ਸ੍ਰੀ ਅਕਾਲ ਬੁਲਾਉਂਦੇ। ਚੱਲ ਵਗਦੀ ਹੋ ਇੱਥੇ, ਤੂੰ ਇੱਥੇ ਕਰਨੀ ਆ।
ਹਾਏ ਹਾਏ ਚਾਚਾ, ਤੇਰੇ ਕੰਮ ਚੰਗੇ ਨਹੀਂ।
ਗੱਲ ਸੁਣੋ
ਜੇ ਕੋਈ ਇੱਧਰ ਵੇਖੇ, ਇੱਧਰ ਵੇਖੇ ਆਂਢ ਗੁਆਂਢ ਤੇ ਕੀ
ਤੇ ਫਿਰ ਕੀ ਆ, ਮੈਂ ਉਹਨੂੰ ਕੀ ਆਖਣ ਡਿਆ, ਮੈਂ ਤੇ ਮਿੱਟੀ ਲਵਾਉਣ ਡਿਆ ਤੇ ਮੈਂ ਪੈਸੇ ਦੇ ਦੇਣੇ, ਉਹਦੀ ਮਿਹਨਤ ਦੇ ਦੇਣੀ ਆ।
ਚੰਗਾ ਖਾਨਦਾਨ ਦਾ ਤੁਸੀਂ ਨਾਂ ਡਏ ਹੋ ਰੋਸ਼ਨ ਕਰਨ।
ਦੋ ਵਾਰੀ ਅਸੀਂ ਡਿੱਗ ਕੇ ਆਈਆਂ ਤੇ ਸੱਟ ਪਿੱਟ ਲਵਾੜੇ ਲੱਗੀਆਂ।
ਮੈਂ ਤੁਹਾਡੇ ਕੋਲ ਲਵਾ ਲੈਣੀ, ਮੈਂ ਕਿਹਾ ਤੁਸੀਂ ਨਿਆਣੇ ਆੜੀਆਂ, ਨਿਆਣੇ ਤੁਹਾਡੇ ਸਕੂਲੇ ਜਾਂਦੇ ਆ, ਉੱਥੇ ਜਾਂਦੇ ਆ, ਤੇ ਤੁਸੀਂ ਕਿੱਥੇ ਮਿੱਟੀ ਲਾਓਗੀਆਂ?
ਤੁਸੀਂ ਮਾੜਾ ਜਿਹਾ ਮੈਨੂੰ ਕਹਿੰਦੇ ਨਾ, ਮੈਂ ਭੱਜ ਕੇ ਮਿੱਟੀ ਲਾਉਣੀ ਆਣ ਕੇ। ਨਾਲੇ ਮੇਰੀ ਗੱਲ ਸੁਣੋ, ਆ ਚੁੱਲ੍ਹਾ ਤੂੰ ਚੋਰੀ ਚੁੱਕ ਕੇ ਲਿਆਂਦਾ, ਸਿਆਣੇ ਬਿਆਣੇ ਹੈਗੇ ਜੇ ਆ, ਤੁਹਾਨੂੰ ਕੰਮ ਸ਼ੋਭਾ ਦਿੰਦੇ ਨੇ?
ਉਹ ਕੋਈ ਚੋਰੀ ਨਹੀਂ ਮੈਂ ਚੁੱਕਿਆ, ਮੰਨੇ ਨਹੀਂ ਆਖਿਆ ਲੈ ਜਾ।
ਮੰਨਾ ਕੌਣ ਹੁੰਦਾ ਇੰਨੀ ਗੱਲ ਕਹਿਣ ਵਾਲਾ?
ਕਿਸੇ ਨੇ ਨੀ ਮੰਨੇ ਨੇ ਕਿਹਾ,
ਹੁਣ ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਨੂੰ ਆਂਦਾ ਚਾਚਾ ਚੱਲ ਕੋਈ ਨਹੀਂ ਚੁੱਲ੍ਹਾ ਹੈਗਾ ਵਾ, ਤੂੰ ਹੈਦਾ ਨਾ ਝੂਰ।
ਲਾ ਦੇ, ਲਾ ਦੇ ਮਿੱਟੀ, ਮੈਂ ਲੈ ਜਾਣੀ ਚੁੱਕ ਕੇ ਹੁਣੇ।
ਇਹ ਆਪੇ ਹੀ ਲਿਆਏ ਚੁੱਕ ਕੇ, ਕਿਸੇ ਨੇ ਨੀ ਮੰਨਣ ਕਿਹਾ। ਮੰਨਾ ਤੇ ਘਰੇ ਹੀ ਨਾਲੇ ਇਹ ਤੇ ਝੂਠ ਬੋਲਦੇ ਆ।
ਨਾਲੇ ਸੋਹਣੀਆ, ਮੰਨਾ ਦੇ ਘਰ ਤੋਂ ਹੋਇਆ ਮਰਦਾ ਵਾ, ਉਹ ਤੇ ਕਿਸੇ ਨੂੰ ਚੀਜ਼ ਦਿੰਦਾ ਹੀ ਨਹੀਂ ਆ, ਜੋ ਮਰਜ਼ੀ ਹੋ ਜੇ ਭਾਵੇਂ।
ਮੰਨੇ ਨੇ ਪੁੱਛ ਲਿਆ ਭਾਵੇਂ ਮੇਰੇ ਮੂੰਹ ਤੇ ਕਰਾ ਦਿਓ ਮੰਨੇ ਨੂੰ।
ਇਹ ਇਹਨਾਂ ਦਾ ਕਸੂਰ ਹੀ ਹੈ, ਇਹਨਾਂ ਦੀ ਅੱਖਾਂ ਇਦਾਂ ਦੀਆਂ ਵਾ।
ਉਹਨਾਂ ਉਹਨਾਂ ਨੇ ਕੀ ਆਖਿਆ? ਉਹਨਾਂ ਨੇ ਕੋਈ ਆਖਿਆ ਹੀ ਨਹੀਂਗਾ।
ਆਹੋ ਚੁੱਪ ਕਰ, ਇਹਨਾਂ ਕਿਹਾ ਨਹੀਂ, ਇਹਨਾਂ ਦੀ ਅੱਖਾਂ ਇਦਾਂ ਦੀਆਂ, ਅੱਖਾਂ ਅੱਖਾਂ ਨੇ ਕੀ ਲੈਂਦੀਆਂ ਬੰਦੇ ਨੂੰ ਹੈ।
ਇਹਨੇ ਚਾਚੇ ਨੂੰ ਕੀ ਲਿਆ ਫਿਰ?
ਸਾਨੂੰ ਕੀ ਪਤਾ ਕਿੱਦਾਂ ਦੀ ਆਉਂਦੀ ਤੇ ਕਿੱਦਾਂ ਦੀ ਕਿ ਇੱਥੇ ਨਹੀਂ ਰਹਿੰਦੀ ਉਹ।
सरदारनी, मैं क्या आपको कोई मेहनत मांग रही हूँ?
हाँ
सरदार जी बोल रहे हैं हमारा चूल्हा है, गीला है, कच्चा है,
ਮਿਹਨਤ ਮੰਗਣੀ
ना सरदार जी की बोल रहे हैं, चूल्हा तो
कुछ कुछ है।
ਸਾਰਾ ਘਰ ਲੁੱਟਣ ਕੇ ਆਈਆਂ।
हमारा है, हमारा हमारे घर से आया है चूल्हा जी।
चलो आ, कोई बात नहीं सरदारनी जी, जे आपका है तो ले जाओ, मैं क्या मिट्टी उतार लेती हूँ।
चल मिट्टी ला दो फिर।
ਕੋਈ ਨਹੀਂ, ਕੋਈ ਨਹੀਂ, ਤੂੰ ਮਿੱਟੀ ਲਾ, ਇਹਨਾਂ ਨੂੰ ਮੈਂ ਚੁੱਲ੍ਹਾ ਹੋਰ ਬਣਾ ਦੂੰਗਾ,
ਆ ਲਾ ਮਿੱਟੀ, ਬਹੁਤੇ ਫਫੜੇ ਜਿਹੜੇ ਕਰ,
आ और बना दूंगा।
ਮੈਂ ਹੋਰ ਬਣਾ ਦੂੰ।
ਚੱਲ ਬਾਹਰ, ਚੱਲ ਚੱਲ ਬਾਹਰ ਹੁਣ ਤੇ ਚੱਲ, ਫਫੜੇ ਨਹੀਂ ਕਰਨਾ।
ਨਹੀਂ ਨਹੀਂ, ਉਹ ਬਾਹਰ ਕਿਉਂ ਜਾਵੇ ਬਈ, ਕਿਉਂ ਜਾਵੇ ਬਾਹਰ? ਉਹ ਮਿੱਟੀ ਲਾਉਣ ਡਈ ਆ, ਉਹ ਆਪਣੀ ਮਿਹਨਤ ਕਰਨ ਡਈ ਆ।
ਸਾਨੂੰ ਕੀ ਪਤਾ ਉਹ ਨਹੀਂ ਉਹੀ ਸੂਟ ਇਹਨੇ ਉਦਣ ਪਾਇਆ, ਸਾਨੂੰ ਕੀ ਪਤਾ ਉਦਣ ਦੀ ਨੀ ਇੱਥੇ ਬੈਠੀ ਏ।
ਲੈ ਉਦਾਂ ਹੀ
ਨਾ ਸਰ ਨਹੀਂ
ਹੱਦ ਹੋ ਗਈ ਏ।
ਤੁਸੀਂ ਜਾਣ ਕੇ ਵੇ ਇਲਜ਼ਾਮ ਲਾਈ ਜਾਂਦੀਆਂ।
अरे सरदारनी जी मत बोलो ऐसा, ऐसा कुफर ना बोलो।
ਕੀ ਲੱਛਣ ਕਰਦਾ ਹਾਏ, ਨਹੀਂ ਕੀ ਲੱਛਣ ਕਰਦਾ।
ਨਹੀਂ ਤੁਹਾਡੇ ਘਰ ਦੇ ਕੁਛ ਨੀ ਆਂਦੇ ਤੁਹਾਨੂੰ, ਲੱਭਦੇ ਨੀ ਤੁਹਾਨੂੰ?
ਨੀ ਚੁੱਪ ਕਰ ਜਾ ਚਾਚਾ।
हाय सरदार जी कैसी बातें कर रही है।
ਤੂੰ ਇਹਨਾਂ ਦਾ ਫਿਕਰ ਨਾ ਕਰ, ਇਹਨਾਂ ਦਾ ਕੰਮ ਵਾ ਬੋਲਣਾ, ਨਾ ਬੋਲ ਕੇ ਆਪੇ ਚੱਲ ਜਾਣਾ ਵਾ। ਤੂੰ ਮਿੱਟੀ ਲਾ।
ਉੱਥੋਂ ਫੜ ਕੇ ਲਿਆ, ਉਹ ਬਾਂਸ ਫੜ ਕੇ ਲਿਆ,
ਚੱਲ ਚਾਚਾ, ਚਿੱਟੀ ਤੇਰੀ ਦਾੜੀ ਤੇ ਧੌਲਾ ਤੇਰਾ ਝਾਟਾ, ਕਿ ਸ਼ਰਮ ਨੂੰ ਹੱਥ ਮਾਰ।
ਤੇ ਮੈਂ ਕੀ ਆਖਣ ਡਿਆ ਉਹਨੂੰ? ਮੈਂ ਮਿੱਟੀ ਲਵਾਉਣ ਡਿਆ।
ਅੰਦਰ ਵਾੜ ਕੇ ਭਾਈ ਮੰਜੀ ਤੇ ਅਜੇ ਤੇ ਕੁਛ ਕਿਹਾ ਹੀ ਨਹੀਂ।
ਹੁਣ ਨਹੀਂ ਕੋਈ ਰੋਟੀਆਂ ਪਕਾਉਣ ਵਾਲੀ, ਨਹੀਂ ਕੋਈ ਮਿੱਟੀ ਲਾਉਣੀ, ਮੈਂ ਦੱਸ ਕਿੱਥੇ ਖੂਹ 'ਚ ਪੈ ਜਾ?
ਅਸੀਂ ਮਰ ਗਈਆਂ ਹੀ ਰੋਟੀਆਂ ਪਕਾਉਣ ਵਾਸਤੇ, ਦੋ ਦੋ ਜਾਣੀਆਂ ਵਾ।
ਉਹ ਤਾਂ ਖਾਧੀਆਂ ਨੀ ਗਈਆਂ ਤੀਆਂ ਤੀਆਂ, ਇਹਨਾਂ ਨੂੰ ਹਜਮ ਨਹੀਂ ਹੋਈਆਂ।
ਮੈਨੂੰ ਪਤਾ ਤੁਸੀਂ ਜਿੱਦਾਂ ਰੋਟੀਆਂ ਖਵਾਲਦੀਆਂ, ਮੈਨੂੰ ਸਾਰਾ ਪਤਾ।
ਹੂੰ
ਆ ਤੈਨੂੰ ਸਾਰਾ ਪਤਾ
कोई नहीं सरदार जी जी आपको रोटी कह रहे हैं तो आप लोग खा लो ना उधर से जाकर।
ਨਾ। ਮੇਰੀ ਬਾਤ ਸੁਣ,
ਜਦੋਂ ਤੁਹਾਡੇ ਵਰਗੀਆਂ ਡੈਣਾ ਕਿਤੇ ਸਿਰ ਚੱਕ ਧੂੜ ਦੇਣ ਤੇ ਫੇਰ ਨਹੀਂ ਖਾਂਦੇ ਹੁੰਦੇ।
ਦੋ ਦੋ ਨੂੰਹਾਂ ਹੈ ਇਸਕੀਆਂ, ਦੋ ਦੋ।
ਓਦਾਂ ਨੀ ਭਲ ਬਚਦੀ ਇਹਨਾਂ ਨੂੰ।
ਉਹ ਤੂੰ ਗੱਲ ਛੱਡ ਦੇ,
सरदार जी आप फिर सही नहीं बोल रहे, वो अच्छा बोल रही है सरदारनी।
ਉਹਨਾਂ ਦੇ ਰੋਟੀ ਖਵਾਲਣ ਦਾ ਹੈ ਨਹੀਂਗਾ ਢੰਗ ਤਰੀਕਾ ਕੋਈ ਵੀ ਮੈਨੂੰ।
ਨਾ ਨਾ ਆਏ
ਨਾ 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 ਹੈ ਹੀ ਨਹੀਂ। ਸੋਨੇ ਦੀ ਥਾਲੀ 'ਚ ਪਰੋਸ ਕੇ ਦੇਈਏ ਤੁਹਾਨੂੰ
ਹੂੰ
ਲੈ
ਹੈ?
ਕੋਈ ਨਹੀਂ, ਲਾ ਤੂੰ ਮਿੱਟੀ ਲਾ।
ਹਾਂ ਲਾ ਲਾ ਮਿੱਟੀ ਲਾ, ਚੁੱਕ ਕੇ ਖੜਨੀ ਮੈਨੂੰ,
ਚੱਲ ਲਾ ਦੋ, ਲਾ ਦੋ ਮਿੱਟੀ। ਮੈਂ
ਆਹ ਲੈ,
ਮੇਰੇ ਦੁਆਲੇ ਹੋਈ ਆ ਘਰ
ਲੈ ਕੇ ਜਾਣਾ
ਚੁੱਲ੍ਹਾ ਨਹੀਂ ਮੈਂ ਚੁੱਕਣ ਦੇਣਾ ਹੁਣ, ਮੈਂ ਮੰਨੇ ਨੂੰ ਪੁੱਛੋ ਪਹਿਲੋਂ ਕੀ ਆਂਦਾ ਉਹ।
ਚੁੱਲ੍ਹਾ ਸਾਂਭਤਾ ਫਲਾਣ ਠੀਕ।
ਚੁੱਲ੍ਹਾ ਤੇ ਮੈਂ ਖੜਨਾ ਹੀ ਆ ਚਾਚਾ ਚੁੱਕ ਕੇ।
ਸ਼ੀਸ਼ੇ 'ਚ ਬਣਾ ਲਾ ਚਾਚਾ ਇਹਨੂੰ, ਸ਼ੀਸ਼ੇ 'ਚ ਬਣਾ ਲਾ ਇਹਨੂੰ,
ਨਾ ਮੈਂ ਖੜਨਾ ਵਾ।
अरे सरदारनी ले जाओ चूल्हा, मैं कल को और लेकर आती हूँ दूसरा नवा वाला।
ਆਹ ਲੈ ਲੈ ਜਾਓ, ਜਾਓ ਲੈ ਜਾਓ, ਜਾਓ ਲੈ ਜਾਓ, ਲੈ ਜਾਓ, ਲੈ ਜਾਓ।
ਲਿਆ ਦੇ ਇਹਨੂੰ। ਤੂੰ ਵੀ ਬਹਿ ਜਾ ਇੱਥੇ ਚੁੱਲ੍ਹੇ ਬਾਲ ਤੇ ਰੋਟੀਆਂ ਪਕਾ ਕੇ ਤੇ
ਨੱਥਰ
ਆ ਤੂੰ, ਮੈਂ ਪਾਣੀ ਲਿਆਉਣਾ, ਪਾਣੀ ਤੇਰੇ ਹੱਥ ਧੋਣਾ, ਖਲੋ
ਖਵਾ, ਦੋ ਦੋ ਤੁਪੜੀਆਂ ਪਾ ਕੇ ਖਵਾ
ਵੇ ਹਾਏ
ਜਾ, ਤੂੰ ਪੈਸੇ ਲੈ
ਇਹਨੂੰ।
ਨੀ ਹਾਏ, ਉਹ ਤੇਰੇ ਰੱਖੇ ਜਾਣ ਪਾਣੀ।
ਆਪਣੀ ਮਿਹਨਤ। ਮੈਂ ਪਾਣੀ ਲੈ ਕੇ ਆਉਣਾ, ਖਲੋ ਜਾ।
कोई नहीं सरदार जी, मैं आप ही उधर से हाथ धो लूंगी।
ਨਾ ਤੋ ਚੱਲ
ਆ
ਕੋਈ ਨਹੀਂ,
ਚੱਲ।
ਨਹੀਂ ਤੂੰ ਆ
ਹੱਥ ਲਿਬੜੇ, ਕੱਪੜੇ ਲਿਬੜ ਜਾਣਗੇ।
ਹਾਏ
ਮੈਂ ਆ ਗਿਆ,
ਟਿੱਸੂ ਟਿੱਸੂ ਪੇਪਰ ਲਿਆ ਕੇ ਪੂੰਝ ਇਹਦੇ ਹੱਥ, ਟਿੱਸੂ ਪੇਪਰ ਲਿਆ।
ਸਮਾਂ ਆਊਗਾ ਤੇ ਕੋਈ ਨਹੀਂ ਪੂੰਝੂਗਾ।
ਇੱਧਰ ਇਹਦੇ ਨਾਲ ਪੂੰਝ ਲੈ ਕੁੜਤੇ ਨਾਲ ਹੀ ਉਹਦੇ ਹੱਥ।
अरे सरदारनी मत बोलो ना,
ਹਾਏ ਹੱਦ ਹੋ ਗਈ ਆ। ਨਹੀਂ ਇਹਦੇ ਪਿੱਛੇ ਅਸੀਂ ਲੱਤ ਕਢਾਲੇ ਲੱਗੇ ਆ ਉੱਥੋਂ ਅੱਗੇ ਹੈ।
ऐसी बातें मत बोलो, सरदार जी बहुत अच्छे हैं,
ਹਾਏ ਨੀ ਬੁੱਢਾ ਵੇਖ ਖਲੋਣ ਨੀ ਡਿਆ। ਹਾਂ
ਹਾਂ ਅੱਛੇ ਤੇਰੇ ਵਾਸਤੇ ਆ, ਤੈਨੂੰ ਤੁਪੜੇ ਜੂ ਮਿਲਦੇ ਤੈਨੂੰ,
सरदार जी तो बहुत अच्छे हैं।
ਨਾ ਇੰਨੇ ਦਿਨਾਂ ਵਿੱਚ ਤੈਨੂੰ ਪਤਾ ਲੱਗ ਗਿਆ ਕਿ ਸਰਦਾਰ ਜੀ ਬਹੁਤ ਅੱਛੇ ਹੈ।
ਅੱਛੇ ਤੇ ਤੇਰੇ ਵਾਸਤੇ ਆਪੇ ਹੋਣੇ।
अच्छे मीन जी भी आहो मैं काम कर रही हूँ ना,
ਹੂੰ
ਅੱਛਾ
उसे मैं मेहनत देगा मुझे।
ਹਾਂ, ਆ ਬਸ ਇਹੋ ਤੇ ਭਾਲਦੀਆਂ ਈ।
ਉਹਦੇ ਮਾਰੇ ਇੰਨਾ ਚੀਜ਼ਾਂ ਮਾਰੇ ਤੇ ਭੱਜੀ ਆਉਣੀ ਆ ਬਸ।
ਹਾਂ, ਇਹੋ ਤੇ ਭਾਲਦੀਆਂ ਈ। ਮੰਜੀ ਤੇ ਵੇ ਕਿਤੇ ਟਾਹਣੇ ਤੇ ਬੈਠੀ ਚੜ ਕੇ, ਜਿੱਦਾਂ ਸਵਾਣੀ ਸੱਜਰੀ ਵਿਆਹ ਕੇ ਲਿਆਂਦੀ ਹੁੰਦੀ ਆ। ਨਹੀਂ ਇਹਨੇ ਕਿਸੇ ਦਿਨ ਨੂੰ ਮੈਨੂੰ ਲੱਗਦਾ ਉਹ ਵੀ ਆ ਜਾਣਾ ਈ ਵਿਆਹ ਕੇ, ਜਿਹੜੇ ਹਿਸਾਬ ਨਾਲ ਲੱਛਣ ਲੱਗਣ ਦੇ ਦੇ
ਕੱਪ ਕੇ ਨਾ
ਆ ਲੋ,
ਹੈਂ।
ਨਾ ਲੈ ਬਾਰ ਬਾਰ।
ਲੈ ਪੈਰ ਵੀ ਮਾਰ ਮਹਾਰਾਣੀ ਦੇ ਪੈਰ ਵੀ ਧੋ ਦੇ ਚਾਚਾ, ਆਈ ਤੇ ਹੈਗੀ ਹੁਣ।
ਆ ਲੈ ਲੈ ਪਹਾੜੀ ਤੋਂ।
ਹਾਏ
ਜੇ ਬਾਹਰ ਆਈ ਨੇ ਚਾਹਿਆ ਨਾ ਤੇ ਪੈਰ ਵੀ ਧੋਤੇ ਜਾਣਗੇ।
ਤੇ ਧੋ ਹੀ ਲਾ ਹੁਣ, ਮੌਕਾ ਠਾ ਹੁਣ, ਆਈ ਤੇ ਹੈਗੀ ਆ।
ਹੋਰ ਦੱਸੋ ਕੀ ਆਂਦੀਆਂ ਤੁਸੀਂ?
ਵੇਖ ਲਾ, ਉਹਦਾ ਇੱਕ ਗੱਲ ਹੈਗੀ ਸੋਹਣੀਆ, ਚਾਚੇ ਨਾ ਲੱਥੀ ਤੇ ਨਾ ਚੜੀ, ਉਮਰ ਦਾ ਲਿਹਾਜ਼ ਵੀ ਨਹੀਂ ਕਰਨ ਡਿਆ।
ਨਹੀਂ ਇਹਨਾਂ ਨੇ ਉਮਰ ਦੇ ਲਿਹਾਜ਼ ਕੀਤੇ ਹੁੰਦੇ ਤੇ ਹੁਣ ਤੱਕ ਬੈਠੇ ਕਿਉਂ ਹੁੰਦੇ? ਇਹਨਾਂ ਦਾ ਹੋਇਆ ਨਾ ਹੁੰਦਾ ਕਿਤੇ। ਜਿਹੋ ਜਿਹੇ ਕਰਤੂਤਾਂ ਇਹਨਾਂ ਦੀਆਂ, ਉਹੋ ਜਿਹੀਆਂ
ਪਰ
ਆ
ਗਾੜੀ ਰੰਗ
ਸਾਡੀਆਂ
ਲੈ ਪੈਸੇ ਲੈ
ਲਾਉਣੀਆਂ।
ਪੀੜ੍ਹੀਆਂ ਕਾਹਤੋਂ ਡਿਆ ਵੱਢਣ,
ਲੈ ਪੈਸੇ, ਆ ਮਿਹਨਤ ਲੈ ਲੈ ਤੂੰ
चल
ਗਾੜੀ ਸਾਡੇ
ਆਪਣੀ।
रहने दो सरदार जी,
ਬੱਚਿਆਂ ਦੀਆਂ ਪੀੜ੍ਹੀਆਂ ਕਿਉਂ ਵੱਢਣ ਡਿਆ?
ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਤੂੰ ਆ ਮਿਹਨਤ
मैंने क्या नहीं है,
ਨਾ ਚਾਚਾ ਇੱਧਰ ਦੇ ਮੈਨੂੰ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਦਊਂ ਕੁਛ।
ਲੈ।
ਫੜਾ।
ਆ ਰਹਿਣ ਦੇ, ਨੀ ਰਹਿਣ ਦੇ, ਉਹਨੂੰ ਆਪਣੇ ਪੈਸੇ ਦਾ
ਨੀ ਚੁੱਪ ਕਰ, ਪਰਾਂ ਮਰ।
ਆ ਲੈ
मैंने
ਘਮੰਡ ਵਾ।
ਨਾ ਚਾਚਾ ਇੱਧਰ ਫੜਾ।
ਆ ਲੈ,
पूरा मिट्टी नहीं लगाया मैंने।
ਨਾ ਫੜਾ ਮੈਨੂੰ, ਫੜਾ ਦੇ, ਮੈਂ ਆਪਣੇ ਬੱਚਿਆਂ ਨੂੰ ਕੁਛ ਲੈ ਕੇ ਦਊਂ।
ਕੋਈ ਨਹੀਂ। ਕਿਉਂ ਦਵਾ ਤੈਨੂੰ? ਮਿਹਨਤ ਤੇ ਉਹਨੇ ਕੀਤੀ ਆ,
ਚੱਲ ਨੀ ਜਾ, ਨਿਕਲ, ਚੱਲ ਚੱਲ ਚੱਲ, ਦਫਾ ਹੋ ਪਰਾਂ।
ਚੱਲ ਇਹਨੂੰ ਪਾਰਟੀ ਨਹੀਂ ਬਾਹਰ ਇਹਨੂੰ। ਚੱਲ ਚੱਲ ਨਿਕਲ ਇੱਥੋਂ। ਚੱਲ ਨਿਕਲ।
ਆ ਵੀ ਓਦਾਂ ਹੀ ਮੰਗੀ ਨਾ ਚਾਚੇ ਕੋਲ ਪੈਸੇ
ਨਹੀਂ,
ਮਿਹਨਤ ਉਹਨੇ ਕੀਤੀ, ਮਿਹਨਤ ਕੁੜੀ ਉਹਦੀ ਮਿਹਨਤ ਦੇ ਲੈਣ ਦੋ ਮੈਨੂੰ,
ਕਿ ਮੁੰਡਿਆਂ ਨੂੰ ਕੁਛ ਆ ਲੈ ਦੇ।
ਪਰਸ
ਆ ਰੁੱਗਾ ਨਾ
ਫਿਰ ਜੋ ਮਰਜ਼ੀ ਮੈਨੂੰ ਜੋ ਮਰਜ਼ੀ ਆਖੋ, ਉਹਨੂੰ ਨਾ ਕੁਛ ਵੀ ਆਖਿਓ।
ਫੜਾ ਦੇ ਉਹਨੂੰ। ਨਹੀਂ, ਪਰਸ ਫੜਾ ਦੇ ਫਿਰ ਉਹਨੂੰ ਸਾਰਾ, ਜੇ ਨਹੀਂ ਖੜਦੀ ਤੇ।
ਇਹਦੇ ਨਾਲ ਵੱਡਾ ਪੈਸਾ ਚਾਚੇ ਦੇ ਜੇਬੇ ਚ ਰੁੱਗਾ ਨਾ ਪੈਸੇ ਯੂ ਸੋਹਣੀਆਂ।
ਇਸੇ ਕਰਕੇ ਤੇ ਉਹ ਬੈਠੀ ਆ ਮਹਾਰਾਣੀ
ਹਾਏ
ਆ ਖਲੋ ਜਾ, ਖਲੋ ਜਾ,
ਆ ਕੇ। ਆ ਭੱਜ ਜਾ ਮੇਰੇ ਘਰ, ਭੱਜ ਜਾ।
ਖਲੋ ਜਾ, ਖਲੋ
ਵੇ
ਹਾਏ ਨੀ ਮੈਂ ਮਰ
ਜਾ,
ਵੇ ਨਹੀਂ ਮੈਂ ਮਰ ਜਾ।
ਜਾ। ਸੋਹਣੀਆ
ਨੀ ਵੇ
ਆ ਖਲੋ ਜਾ, ਗੱਲ ਸੁਣ।
ਨਖੱਤੀਏ, ਕੜਾਈ ਵੀ ਮੈਂ ਤਿੰਨ ਹਜ਼ਾਰ ਦੀ ਕੜਾਈ ਲਈ ਸੀ, ਉਹ ਵੀ ਇੱਥੇ ਕਿਤੇ ਹੋਣੀ ਆ, ਝਾਤੀ ਮਾਰ।
ਨਹੀਂ ਇਹਨੂੰ ਕਿਤੇ ਕੀ ਪਤਾ ਕੰਜਰੀ ਨੂੰ ਵੀ ਦੇਣ ਦਿੱਤੀ ਇਹਨੇ।
ਉਹ ਵੀ ਹਾਏ ਹਾਏ, ਕੀ ਮੈਂ ਨੀ ਸਾਡਾ ਸ਼ਰੀਕਾ ਇਧਰੋਂ ਵੇਂਦੇ ਕੀ ਆਖਣਗੇ।
ਨੀ ਫੜ ਵੱਟਾ, ਨੀ ਵੱਟਾ ਮਾਰ ਇਹਦੇ ਸਿਰ 'ਚ।
ਭੱਜ ਜਾ ਹੋਗਾ।
ਆ ਆ ਕੁੜੀਆ ਤੂੰ ਕੀ ਕਰਨ ਡਈ ਆ? ਉਹਨੂੰ ਕਿਉਂ ਰੋੜੇ ਮਾਰਨ ਡਈ? ਜਾ ਜਾ ਜਾ
ਮਾਰ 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 ਫੜ।
ਜਾਓ ਜਾਓ ਘਰ ਨੂੰ ਜਾਓ, ਜਾਓ
ਘਰ ਇੱਥੇ ਰਹਿਣਾ ਹੀ ਅਸੀਂ।
ਜਾਓ।
ਐਵੇਂ ਥੋੜਾ ਅੱਧਿਓਂ ਵੱਧ ਪੈਲੀ ਮਲ ਕੇ ਬੈਠਾ ਈ ਦੂਰ ਆ ਕੇ, ਲੱਛਣ ਹੀ ਇਦਾਂ ਦੇ।
ਤੇ ਮੈਂ ਜ਼ੋਰ ਨਾਲ ਮੱਲੀ ਆ, ਮੇਰੀ ਆਪਣਾ ਹਿੱਸਾ, ਮੇਰਾ ਮੇਰਾ ਆਪਣਾ ਹਿੱਸਾ ਵਾ, ਮੈਂ ਤੁਹਾਡਾ ਥੋੜਾ ਲਿਆ ਵਾ।
ਇਸੇ ਕਰਕੇ ਤੇ ਭਾਲਣੀ ਪਚੀ ਸਾਡੀਆਂ ਗਰਮ ਗਰਮ ਰੋਟੀਆਂ ਦੀ ਇਹਨੂੰ ਹੈ।
ਚਾਚਾ ਤੇਰਾ ਹਿੱਸਾ ਵਾ, ਤੂੰ ਵਿਹਲੇ ਬੈਠਣੇ ਹਿੱਸੇ ਤੇ ਨੀ ਬਣਾ ਲਏ।
ਤਾਈਆਂ ਤੇ ਤੁਸੀਂ ਮੈਨੂੰ ਆਖਣ ਡੀਆਂ ਸਾਡੇ ਕੋਲ ਖਾ ਲੋ।
ਜਿਹੜਾ ਸਾਡਾ ਸਹੁਰਾ ਸਾਹਿਬ ਸੀ ਨਾ, ਉਹਨੇ ਇੰਨੀ ਮਿਹਨਤ ਕੀਤੀ ਸੀ।
ਆ ਵੇ, ਆ ਵੇ ਫਾਲਟਾ ਮਾਸਾ ਕੁ ਟੁੱਟਾ ਸੀ, ਅੰਤਰੇ ਨੇ ਹੋਰ ਤੋੜ ਕੇ ਉਹਦੇ ਵਾਸਤੇ ਰੱਖਿਆ ਹੀ।
ਆਵੇ ਹਾਏ ਚਾਚਾ ਕੜਾਈ ਕਿੱਥੇ?
ਮੈਂ ਲਿਆਂਦਾ ਵਾ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ।
ਤੇ ਹੋਰ ਹੋਰ ਕਿਹਨੇ ਤੇ ਲਿਆਂਦਾ? ਨਹੀਂ ਇਹਨੂੰ ਪੈਰ ਲੱਗ ਗਏ।
ਮੈਂ ਇੱਥੇ ਕਰਨਾ ਨਾ ਬਾਲਟਾ, ਇੱਥੇ ਮਿਸਤਰੀਆਂ ਦੂਜਾ ਚਾਹੀਦਾ ਮਾਰਾ ਸਿਰ ਚ।
ਹੋਰ।
ਸ਼ੁਕਰ ਆ ਸਿਰ ਬਚ ਗਿਆ, ਸੁੱਕਾ ਵਾ। ਰੇਨਕੋਟ ਪਾਇਆ ਸੀ ਤੇ ਉਹਦੇ ਨਾਲ। ਮੀਂਹ ਚ ਅੰਤਰੀ ਹੱਡੀ ਬਹਿ ਜਾ ਬਹਿ ਜਾ ਕਰਾਤੀ ਇਹਨੇ।
ਹਾਏ ਉੱਥੇ ਬੈਠੇ ਅਜੇ ਤੱਕ?
ਹਾਂ, ਆ ਗਈ ਆ।
ਹਾਂਜੀ, ਕਿਉਂ ਕੀ ਹੋਇਆ? ਬੜੇ ਹੱਕੇ ਪੱਕੇ ਪਏ ਹੋ।
ਉਹ ਮੰਨਾ ਬੜਾ ਡਿਆ ਸੀ ਕਰਨ ਵੀ ਚਾਚੇ ਨੇ ਲੈਂਤੀ ਆ ਉਹ।
ਕੌਣ?
ਬੁੱਢੀ ਕੋਈ ਲਿਆਂਦੀ ਚਾਚੇ ਨੇ।
ਲਿਆਂਦੀ ਤੇ ਨਹੀਂ, ਉੱਥੇ ਬੈਠੀ ਸੀ ਬਾਲਟਿਆਂ ਨੂੰ ਥੱਲੇ ਲਾਉਣ ਵਾਲੀਆਂ ਬੈਠੀਆਂ ਹੀ ਜਾਂਦੇ ਨੇ, ਮਿੱਟੀ ਦਈਆਂ ਸੀ ਲਾਉਣ ਕਰਕੇ ਤੇ ਆਈ ਮੈਂ, ਜਿੰਨੀ ਮੇਰੇ ਕੋ ਹੋਈ ਮੈਂ ਤੇ ਕੀਤੀ ਜੇ।
ਚਾੜਤਾ ਵਾ ਚੰਦ ਚਾਚੇ ਨੇ?
ਨਹੀਂ, ਅਜੇ ਤੇ ਨਹੀਂ ਚਾੜਿਆ।
ਹਾਂ।
ਸ਼ਰਮ ਵਾਲਾ ਹੋਊਗਾ ਤੇ ਚਾੜੇ ਨਾ। ਹਾਏ ਰੱਬਾ ਸਾਡਾ ਤੇ
ਇਹਦਾ ਮਤਲਬ ਮੰਨਾ ਫੇਰ ਸਹੀ ਕਹਿਣ ਡਿਆ ਵਾ।
ਉਹ ਨਹੀਂ ਲਿਆਂਦੀ ਨਹੀਂ ਓਦਾਂ ਉਹਨੇ, ਮੈਂ ਕਮਰੇ ਤੇ ਜੇ ਖਾਲੀ ਪਈ ਸੀ, ਮਹਾਰਾਣੀ ਕਿਤੇ ਮਾਰ ਮੰਜੇ ਤੇ ਚੜ ਕੇ ਬੈਠੀ ਮਿੱਟੀ ਲਾਵੇ, ਉਹ ਚੁ- ਚੁੱਲ੍ਹਾ ਵੀ ਚੁੱਕ ਕੇ ਲੈ ਗਿਆ, ਕੜਾਹੀ ਵੀ ਕਿਤੇ ਲੈ ਗਿਆ, ਲੱਭਣ ਨਹੀਂ ਦਈ। ਫਿਰ ਬਾਲਟਾ ਟੁੱਟਾ ਸੀ ਹਿਸਾਬ ਨਾਲ ਗੋਹੇ ਚ ਪਾ ਕੇ ਚੁੱਕੀ ਦਾ ਇਹ ਗੋਇਆ।
ਅਸਾ ਬਾਲਟੇ ਦੇਣ ਡਿਆ ਵਾ ਨਾ ਵੀ ਬਣਵਾ ਬਣਾਉਣ ਵਾਸਤੇ।
ਸਮਾਨ ਹੀ ਹਜੇ ਤੇ ਖੜਖੜ ਇੱਥੋਂ ਚੋਰੀ ਕਿਤੇ ਖੜਖੜ ਦਿਆ ਦੇਣ, ਸਾਨੂੰ ਤੇ ਪਤਾ ਹੀ ਨਹੀਂ।
ਉਹ ਸ਼ੁਕਰ ਆ ਕਿਤੇ ਮੇਰੇ ਤੇ ਸਾਹ ਸੁੱਕ ਗਏ, ਮੈਂ ਕਿਹਾ ਵੀ ਚਾਚੇ ਨੇ ਲੱਗਦਾ ਚਾੜਤਾ ਹੀ ਚੰਦ।
ਕਿਉਂ ਕੀ ਹੋਇਆ?
ਕੀ ਹੋਣਾ, ਤੇਰੇ ਪਿੱਛੋਂ ਮੰਨਾ ਆ ਗਿਆ, ਮੈਂ ਉਹਦਾ ਖਲੋਤਾ, ਉਹ ਕਦੇ ਗਿਆ ਸੀ ਉਧਰ ਮਗਰ ਤੁਹਾਡੇ?
ਸਾਡੇ ਹੁੰਦਿਆਂ ਤੇ ਨਹੀਂ ਗਿਆ। ਸੱਪ ਲਿੜਦੇ ਉਹਦੀ ਹਿੱਕ ਤੇ, ਉਹਨੇ ਹੋਰ ਕੀ ਕਰਨਾ ਵਾ? ਵੇਖ ਲਿਆ ਹੋਣਾ ਬੈਠੀ ਉੱਥੇ ਇਹਨੇ।
ਹੋਰ ਮੈਨੂੰ ਕਹਿਣ ਡਿਆ ਵੀ ਡਿਆ ਪਿਆ ਪਿੱਟਣ ਫੇਰ ਆ ਕੇ ਵੀ ਤੁਸੀਂ ਮੇਰਾ ਵਿਆਹ ਨਹੀਂ ਕਰਦੇ, ਚਾਚੇ ਨੇ ਉਹਦਾ ਬੁੱਢੀ ਲੈਣਤੀ। ਮੈਂ ਕਿਹਾ ਕਿਹੜੀ ਬੁੱਢੀ ਲੈਣਤੀ ਆ? ਉਹ ਆਹੇ ਬਾਲਟਿਆਂ ਵਾਲੇ ਜਿਹੜੇ ਬਾਲਟੇ ਬੂਲਟੇ ਬਣਾਉਂਦੇ, ਜਿਹੜੇ ਆਈਆਂ ਕਿਤੇ ਇੱਕ ਦਿਨ ਇੱਥੇ।
ਬੈਠੀ ਵੇਖ ਲਈ ਨਾ ਹੁਣੀ ਉੱਥੇ ਉਹਨੇ ਕਿਤੇ, ਉਹ ਤਾਂ ਦਿਆ ਤੜਫਣ, ਉਹ ਤੜਫਣਾ ਤੇ ਉਹਨੇ ਆਪੇ ਹੀ ਆ। ਉਹਨੂੰ ਬੁੱਢੇ ਵਾਰੀ ਉਹਨੇ ਮੈਨੂੰ ਲੱਗਦਾ ਜਿਹੜੇ ਹਿਸਾਬ ਦੇ ਲੱਛਣ ਉਹਦੇ, ਉਹਨੇ ਲੈ ਹੀ ਆਉਣੀ ਜੇ ਤੇ ਇਹਦਾ ਰਹਿ ਜਾਣਾ। ਤੇ ਇਸੇ ਕਰਕੇ ਤੁਹਾਨੂੰ ਕਿਹਾ ਸੀ ਵੀ ਟਾਈਮ ਰਹਿੰਦਿਆਂ ਤੁਸੀਂ ਇਹਦਾ ਕੀਤਾ ਹੁੰਦਾ ਤੇ ਇੱਥੋਂ ਤੱਕ ਨੌਬਤ ਨਾ ਆਉਂਦੀ।
ਤੇ ਹੁਣ
ਅਸੀਂ ਜ਼ਮੀਨਾਂ ਨੂੰ ਕੀ ਚੱਟਣਾ, ਜਿੱਥੇ ਅਸੀਂ ਦੋ ਦੋ ਕਿੱਲਿਆਂ 'ਚ ਰਹਿਣੇ, ਇਹ ਵੀ ਰਹਿ ਲੈਂਦਾ ਇੱਥੇ ਰਹਿਣੀ ਜ਼ਮੀਨਾਂ ਸਾਰੇ, ਤੁਹਾਨੂੰ ਇੱਕ ਜ਼ਮੀਨਾਂ ਦੀ ਲੱਗੀ ਸਾਰਿਆਂ ਨੂੰ।
ਤੇ ਹੁਣ ਇਹਦਾ ਕੀ ਕਰਨਾ ਵਾ? ਹੁਣ ਇਹਨੂੰ ਵੀ ਲਾਰਾ ਲਾਇਆ, ਹੁਣ ਇਹਦਾ ਕੀ ਕਰੀਏ? ਇਹ ਤੇ ਪਿੱਟਦਾ ਹੀ ਬੜਾ ਹੁਣ ਉਦਾਂ ਦਾ ਇਹ।
ਮੈਂ ਤੇ ਕਹਿੰਦੀ ਜੇ ਨਹੀਂ ਲੱਭਦੀ ਤੇ ਚੁੱਪ ਕਰਕੇ ਦੋਵੇਂ ਭੂਆ ਭਤੀ ਆਉਂਦੀਆਂ ਤੇ ਚੁੱਪ ਕਰਕੇ ਦੋਵੇਂ ਹੀ ਲਿਆ ਛੱਡੋ ਇਹਨਾਂ ਨੂੰ, ਫਿਰ ਹੋਰ ਕੀ ਆ।
ਇਹ ਤਾਂ ਵੇਂਦਾ ਹੀ ਨਹੀਂ, ਜਦੋਂ ਆਉਂਦਾ ਬਸ ਪਿੱਟਣ ਹੀ ਡਹਿ ਪੈਂਦਾ, ਵੇਂਦਾ ਨਹੀਂ ਵੀ ਕੋਈ ਬੰਦਾ ਖਲੋਤਾ ਵਾ ਜਾਂ ਕੋਈ ਵੇਖਣ ਡਿਆ ਸਾਨੂੰ, ਬਸ ਆਉਂਦਿਆਂ ਦਵਾਤੜੇ ਡਹਿ ਪੈਂਦਾ ਇਹ ਮਾਰਨ ਸਾਨੂੰ।
ਉਹ ਵੀ ਪਿੱਟੇ ਨਾ ਤੇ ਪਿੱਟੇ ਨਾ ਤੇ ਉਹ ਵੀ ਕੀ ਕਰੇ। ਮੈਂ ਦੱਸਣ ਤੇ ਦਈ ਆ ਵੀ ਮਾਰ ਉਹਨੇ ਅੰਦਰ ਮੰਜਮੀ ਵਾਧੇ ਚ ਮ- ਮੰਜੀ ਤੇ ਭਾਈ ਅਗਲੀ ਮਿੱਟੀ ਲਿਆ ਲਿਆ ਨੂੰ ਫੜਾਉਂਦਿਆ ਕਿਤੇ ਮਾਰੋ ਚੁੱਲ੍ਹਿਆਂ ਨੂੰ ਦਈ ਲਾਉਣ। ਵੀ ਤੂੰ ਦੱਸ ਵੀ ਸਾਡੇ ਘਰੋਂ ਸਮਾਨ ਚੁੱਕ ਚੁੱਕ ਖੜਨੇ, ਕਮ ਸੇ ਕਮ ਸਾਨੂੰ ਦੱਸ ਤੇ ਦੇ। ਨਾ ਦੱਸਿਆ ਨੀ ਕਿਤੇ। ਮੈਂ ਉਹ ਵੇਖਣ ਵੀ ਬਾਲਟਾ ਤੇ ਮੈਂ ਤਾਂ ਲੱਗੀ ਬਾਲਟਾ ਹੀ ਤੇ ਸਿਰ ਚ ਮਾਰਦੇ ਲੱਗੀ ਹਰ ਕੇ ਚੁੱਕ ਕੇ ਜਿੰਨਾ ਮੈਨੂੰ ਗੁੱਸਾ ਚੜਿਆ।
ਤੇ ਤੂੰ ਭਜਾਉਣਾ ਸੀ ਨਾ ਉਹਨੂੰ, ਉਹਨੇ ਕਿਹਾ ਤੂੰ ਕਿੱਧਰ ਆਈ ਨੀ ਮੂੰਹ ਚੁੱਕ ਕੇ ਰੋਜ਼ ਦਿਹਾੜੀ ਇੱਥੇ।
ਬਥੇਰਾ ਕਿਹਾ ਤਾਂ ਹੀ ਤੁਸੀਂ ਦੱਸੋ, ਤੁਸੀਂ ਤੇ ਆਰਾਮ ਨਾਲ ਬੈਠੇ, ਜਿੰਨਾ ਅਸੀਂ ਖੱਪ ਕੇ ਦੋਵੇਂ ਜਣੀਆਂ ਆਈਆਂ ਸਾਨੂੰ ਪਤਾ। ਮੈਂ ਤੇ ਗੁੱਸਾ ਮੈਨੂੰ ਚੜ ਬਥੇਰੇ ਗਾਲ ਮੰਦਾ ਵੀ ਕੀਤਾ, ਬਥੇਰੇ ਕੁੱਤੇ ਖਾਣੀ ਕੀਤੀ, ਜੇ ਸ਼ਰਮ ਵਾਲੀ ਹੋਊਗੀ ਦੋਰੇ ਨਾ ਆਊਗੀ। ਗੱਲ ਹੀ ਨਾ ਕਰਨ ਦਵੇ ਤੇ ਮਾਰ ਸਰਦਾਰ ਜੀ ਸਰਦਾਰ ਜੀ, ਬਸ ਏਦਾਂ ਹੀ ਪੋਚੇ ਸਰਦਾਰ ਜੀ ਨੂੰ ਪਾਈ ਜਾਵੇ। ਸਾਡੇ ਸਾਹਮਣੇ ਪੰਜ ਸੌ ਦਾ ਪੱਤਾ ਕੱਢ ਕੇ ਤੇ ਉਹਦੇ ਹੱਥ ਤੇ ਰੱਖਤਾ।
ਉਹਨੂੰ ਕਿਹਾ ਤੂੰ ਲਾਵਾਂ ਲਈਆਂ ਵਾ, ਸਰਦਾਰ ਜੀ ਸਰਦਾਰ ਜੀ ਕਰਨ ਡਈ ਆ।
ਤੇ ਜਿਹੜੇ ਹਿਸਾਬ ਨਾਲ ਲੱਛਣ ਉਹਨਾਂ ਲੈ ਵੀ ਲੈਣੀਆਂ ਲਾਵਾਂ, ਦਿਨ ਕੁਝ ਵੀ ਨਹੀਂ ਜੇ, ਜਿਹੜੇ ਹਿਸਾਬ ਨਾਲ ਮੈਨੂੰ ਇੱਥੋਂ ਤੱਕ ਲੱਗਣ ਦਿਆ ਵੀ ਇਹਨਾਂ ਲਾਵਾਂ ਲੈ ਲੈਣੀਆਂ ਜੇ।
ਇਹਨੇ ਫੇਰ ਮੰਨੇ ਨੇ ਵੇਖ ਲਿਆ ਵੀ ਕਹਿੰਦਾ ਹੱਥ ਫੜ ਕੇ ਅੰਦਰ ਖਾਣ ਡਿਆ ਸੀ,
ਹੈਂ?
ਹੱਥ ਫੜ ਕੇ ਅੰਦਰ ਖਾਣ ਡਿਆ ਇਹ ਚਾਚਾ।
ਅੱਗ ਲੱਗੀ ਨਖੱਤੇ ਨੂੰ ਕਿਤੇ ਇਹਨੂੰ।
ਤੇ ਮੈਂ ਵੀ ਲੱਗਦਾ ਵੇਖ ਲਾ ਤੇ ਸੱਚਾ ਫਿਰ ਪਿੱਟਣ ਡਿਆ ਉਹਨੇ, ਤੇ ਫਿਰ ਕੀ ਆਂਦਾ ਨਾ ਕਈ ਰੱਖੀ ਵੇਖਿਆ ਵੀ ਗਲਤ ਹੋ ਜਾਂਦਾ।
ਅਸੀਂ ਕੀ ਕਰੀਏ? ਤੁਸੀਂ ਵੀ ਗੱਲਾਂ ਸੁਣ ਕੇ ਆਏ ਹੋ ਨਾ, ਉਹ ਫਿਰ ਸਹੀ ਜੇ ਤੁਹਾਡੇ ਵਾਸਤੇ। ਚੁੱਕਣਾ ਫਿਰ ਇਹਨੂੰ ਦਿੰਦਾ ਰਿਹਾ ਕਿਤੇ ਵੀ ਮੈਂ ਉਹ ਦੋਵੇਂ ਭੂਆ ਪਤੀ ਇਹੀ ਰੱਖ ਲਈਏ। ਤੇ ਜਿਹੜੇ ਹਿਸਾਬ ਨਾਲ ਇਹ ਲੱਛਣ ਰਹੇ ਨਾ, ਜੇ ਅਸੀਂ ਨਾ ਕੋਈ ਹੀਲਾ ਵਸੀਲਾ ਕੀਤਾ ਨਾ ਤੇ ਇਹਨਾਂ ਦੋਵਾਂ ਨੇ ਸਲਾਹ ਕਰਕੇ ਤੇ ਲੈ ਆਉਣੀ ਆ ਜੀ, ਵੇਖ ਲਿਓ। ਤੇ ਕਰੋ ਕੋਈ ਹੀਲਾ ਵਸੀਲਾ, ਕੋਈ ਹੈਗੀ ਕੋਈ ਕਾਣੀ ਗੰਜੀ ਲੱਭ ਕੇ ਤੇ ਲਾਓ ਇਹਦੇ ਪੱਲੇ ਪਾਓ। ਨਹੀਂ ਤਾਂ ਏਦਾਂ ਪਿੱਟਦਾ ਰਿਹਾ ਸਾਨੂੰ ਤੇ ਇਹਨੇ ਲੈ ਬਹਿਣਾ ਜੇ ਕੋਈ ਨਾ ਕੋਈ। ਹਾਂ ਵੇਖ ਲਿਓ ਘਰ ਚੋਂ। ਇਹ ਮਾ- ਨਹੀਂ ਚੰਗਾ ਹੁੰਦਾ ਪਿੱਟਣਾ, ਜਦੋਂ ਜੀ ਕਰਦਾ ਸਾਡੇ ਮੂਹਰੇ ਬਹਿ ਕੇ ਪਿੱਟਣ ਡੈ ਪੈਂਦਾ ਸਾਡੇ ਮੂਹਰੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ। ਸਾਡੇ ਉਰੇ ਪਿੱਟਣ ਨੂੰ ਪਿੱਟਦਾ ਤੇ ਮੇਰੇ ਅੱਗੇ ਵੀ ਆ, ਪਰ ਯਾਰ ਚਾਚੇ ਵਾਲੀ ਗੱਲ ਤੋਂ ਆਉਣ ਡਿਆ ਈ ਉਹ ਵੀ ਪਿੰਡ 'ਚ ਬਦਨਾਮੀ ਬੜੀ ਹੋ ਜਾਣੀ ਆ। ਇਹ ਸੋਚ ਸੋਚ ਕੇ ਨਾ ਸੱਚੀ ਮੇਰਾ ਤਾਂ ਸਿਰ ਘੁੰਮਣ ਡਿਆ ਪਿਆ ਈ ਓ।
ਅੱਗੇ ਕਿਹੜਾ ਬਦਨਾਮੀ ਨਹੀਂ ਹੋਈ, ਅੱਗੇ ਥੋੜੀ ਹੋਈ ਆ। ਡੈਡੀ ਤੁਹਾਡੇ ਨੇ ਬੰਦਾ ਮਾਰਤਾ, ਲੋਕੀ ਸਾਡੇ ਲਾਗੇ ਕਿਤੇ ਬਹਿੰਦੇ ਨਹੀਂ, ਲਾਗੇ ਕੋਈ ਗੱਲਬਾਤ ਨਹੀਂ ਕਰਦੇ। ਅੱਗੇ ਅੱਗੇ ਥੋੜੀ ਬਦਨਾਮੀ ਹੋਈ ਆ। ਚਾਚਾ ਕੱਟ ਕੇ ਆਇਆ ਜੇਲ੍ਹ ਹੈਂ, ਤੇ ਹੁਣ ਰਹਿੰਦੇ ਖੁੰਦਾ ਇਹ ਦਿਆ ਨੱਕ ਵਢਾਉਣ ਤੇ ਜਿਹੜਾ ਜਿਹੜੀ ਹੋਰ ਰਹਿੰਦੀ ਖੁੰਦੀ ਆ ਉਹ ਸਾਡੇ ਵਾਲੇ ਨੇ ਚੰਦ ਵੇਖੀ ਚਾੜ ਦੇਣਾ ਈ ਓ। ਅਸੀਂ ਤੇ ਨਮੋਸ਼ੀ ਨਾ ਇੱਥੇ ਰਹਿਣਾ ਸਾਰੀ ਉਮਰ ਲੱਗਦਾ।
ਯਾਰ ਚੱਲ ਬੰਦਾ ਮਾਰਨਾ, ਹੁਣ ਬੰਦਾ ਜੇ ਗਾੜੀ ਸਿਰ ਤੇ ਚੜੂਗਾ ਤੇ ਫਿਰ ਉਹਨੂੰ ਮਾਰਨਾ ਪੈਣਾ ਸੀਗਾ।
ਹਾਂ
ਫਿਰ ਡੈਡੀ ਕੀ ਕਰਦਾ ਨੇ, ਹੱਥ ਜੋੜ ਦਿੰਦਾ ਉਹਦੇ ਗਾੜੀ।
ਤੇ ਇੰਨਾ ਥੋੜਾ ਹੀ ਉਹਨੂੰ ਜਾਨੋਂ ਮਾਰ ਦਿੰਦੇ ਉਹਨੂੰ ਤੁਸੀਂ।
ਉਹ ਗੱਲ ਹੋਰ ਵਾ। ਤੇ ਫਿਰ ਤੈਨੂੰ ਪਤਾ ਜਦੋਂ ਗੁੱਸਾ ਚੜਿਆ ਹੋਵੇ ਅਗਲਾ ਵੀ ਨਾ ਟਾਲੇ ਤੇ ਫਿਰ ਹੋ ਜਾਂਦਾ ਹੁੰਦਾ ਵਾ।
ਉਹੀ ਸ਼ੁਰੂ ਤੋਂ ਵੱਡੇ ਵੀ ਕਰਦੇ ਆ ਤੇ ਗਾੜੀ ਨਿੱਕਿਆਂ ਦਾ ਵੀ ਉਹੋ ਹੀ ਹਾਲ ਵਾ।
ਭਾਬੀ ਨੂੰ ਉਹ ਬੰਦੇ ਦਾ ਬੜਾ ਫਿਕਰ ਵਾ, ਉਹ ਤੋਂ ਡਰੀ ਜਾਂਦੀ ਉਹ ਬੰਦੇ ਮਾਰੇ ਦਾ। ਤੇ ਜੇ ਮੇਰਾ ਵਿਆਹ ਨਾ ਨਾ ਹੋਇਆ ਤੇ ਮੈਂ ਦੋਵੇਂ ਕਤਲ ਕਰ ਦੇਣੀ ਆ।
ਯਾਰ ਮੇਰਾ ਸਿਰ ਘੁੰਮਣ ਡਿਆ ਯਾਰ ਘਰੇ।
ਵੇਖੀ ਬੰਦ ਆ ਗਈ ਆ।
ਲਿਆਓ ਘੁੱਟ ਦਾ ਇਹਨੂੰ ਕਰੋ।
ਸ਼ਾਬਾਸ਼ ਸ਼ਾਬਾਸ਼, ਲੈ।
ਹੈਂ ਲਿਆਉਂਦੇ ਕਿਉਂ ਨੀ ਕੁੜੀ ਦੇ ਵਾਸਤੇ? ਹੈ ਲਿਆਓ ਲਿਆ- ਲਿਆਓ ਕੁੜੀ ਦੇ ਵਾਸਤੇ, ਤੁਹਾਨੂੰ ਕਿੰਨੀ ਵਾਰੀ ਕਿਹਾ ਵਾ। ਹਾਂ ਹਾਂ
ਵੇਲਾ ਮੰਨਿਆ, ਕਹਿੰਦੀ ਜਿੱਦਾਂ ਦੀ ਲੱਭੀ ਉਦਾਂ ਦੀ ਲਿਆ ਲਈ। ਮੈਂ ਕਿਹਾ ਨਹੀਂ, ਮੈਂ ਆਪਣੇ ਭਰਾ ਵਾਸਤੇ ਸੋਹਣੀ ਕੁੜੀ ਲੱਭਣੀ ਆ।
ਲਿਆਉਣੀ ਲਿਆਉਣੀ ਕੁੜੀ ਵਾਸਤੇ ਮੈਂ ਕੱਲ ਭਾਵੇਂ ਰਿ- ਰਿਸ਼ਤਾ ਕਰਾ ਦੇਣਾ, ਬਸ ਲਿਆਉਣੀ ਉਹੀ ਵੇਖ ਕੇ ਆਈਏ। ਚਲੋ ਚਲੋ ਚਲੋ।
ਮੈਂ ਕਿਹਾ ਪਿਆਰ ਨਾਲ ਡਿਆ ਸਿਰ ਘਟਾਉਣ, ਜੇ ਲੜਦੇ ਆ ਨਾ ਫੇਰ ਠੀਕ ਵਾ।
ਹੈ ਸਾਡੇ ਨੀ ਕਹਿੰਦੇ ਲਿਆਉਣੀ ਨਹੀਂ ਆ। ਹਾਂ
ਭਾਬੀ ਆ ਤੇਰੇ ਲਈ ਮਿਹਨਤੀ ਹੋ,
ਨਹੀਂ ਨਹੀਂ ਮੈਂ ਦਈ, ਮੈਂ ਤਾਂ ਅੱਗੇ ਅੱਗੇ ਇਹਨਾਂ ਨੂੰ ਗੁੱਸੇ ਹੋਣੀ ਆ ਵੀ ਲਿਆਓ ਲਿਆਓ ਜਾ ਕੇ।
ਕਰਾ ਦੇ ਰਿਸ਼ਤਾ। ਲੈ ਆਓਗੇ ਦੁਕਾਨ ਤੋਂ ਮਿਲਣੀ ਆ।
ਨਹੀਂ ਅੱਜ ਮੈਂ ਕਹਿਣੀ ਵੇਖਾ ਵਿਖਾਈ ਕਰ ਆਈਏ। ਆਹੋ
ਆ ਵੇਲਾ ਤੇਰੇ ਪਿੱਛੇ ਮੈਨੂੰ ਡਈ ਆ, ਮੇਰੇ ਵਾਲ ਪੁੱਟਣ ਡਈ ਆ।
ਵੇਖਾ ਵਿਖਾਈ ਹੈ ਹੁਣੀ ਕਿੱਦਾਂ ਮੈਂ ਦੱਸਾਂ, ਮੈਂ ਤੇਰੀ ਤੁਰੀ ਕਰਾਂ ਮੁੱਸਾ ਨੂੰ ਕੁੰਡਲ ਪਾਵਾਂ।
ਤੇ ਹੌਸਲਾ ਕਰ, ਮੈਂ ਤੇ ਅੱਗੇ ਲੜਨ ਨਹੀਂ ਇਹਨਾਂ ਨੂੰ, ਬੋਦੇ ਖੋ ਕੇ ਹਟੀ ਇਹਨਾਂ ਦੇ।
ਤੇ ਮੈਨੂੰ ਨਵੇਂ ਸੂਟ ਲੈ ਦੋ, ਮੈਂ ਤਾਂ ਟਾਈ ਵੀ ਕਿਸੇ ਦੀ ਮੰਗੀ ਆ।
ਜਾਨੀ ਆ ਜਾਨੀ ਬਾਜ਼ਾਰ ਇਕੱਠੇ ਜਾਣੇ, ਫਿਰ ਉਧਰ ਵੇਖ ਆਉਨੇ, ਨਾਲੇ ਲੈ ਆਵਾਂਗੇ ਅੰਦਰ ਅੰਦਰ।
ਮੈਨੂੰ ਪੈਂਟ ਕੋਟ ਲਾ ਕੇ ਦੋ, ਮੈਨੂੰ ਨਹੀਂ ਪਤਾ।
ਲੈ ਦਿੰਨੇ ਆ, ਲੈ ਦਿੰਨੇ ਆ, ਲੈ ਦਿੰਨੇ ਆ।
ਉਹ ਲੈ ਦਿੰਦੇ ਆ ਭਰਾਵਾ, ਲੈ ਦਿੰਦੇ ਆ, ਕੋਈ ਨੀ ਹੌਸਲਾ ਕਰ। ਅੱਗੇ ਇਸੇ ਗੱਲ ਤੇ ਸਾਡੀ ਬਹਿਸ ਹੋ ਗਈ ਆ, ਤੇਰੇ ਤੋਂ ਹੀ ਹੋਣ ਡਈ ਆ।
ਤੁਸੀਂ ਆਖੇ ਲੱਗਣਾ ਕਿ ਨਹੀਂ ਲੱਗਣਾ, ਜਾਣਾ ਵੇਖਣ ਕਿ ਨਹੀਂ?
ਜਦੋਂ ਤੁਸੀਂ ਪਿਆਰ ਨਾਲ ਰਹਿੰਦੇ ਨਾ, ਮੇਰੇ ਸ- ਦਿਲ ਤੇ ਸੱਪ ਲੇਟਦੇ ਸੀ ਜਦੋਂ ਨੇ ਉਹ ਤਾਂ ਚਾਚੇ ਨੇ ਤਾਂ ਚਾੜਿਆ ਵਾ।
ਲੜਨ ਨੇ ਆਪਾਂ, ਲੜਨ ਨੇ ਆ, ਲੜਨ ਨੇ ਆਪਾਂ, ਲੜਨ ਨੇ।
ਹੂੰ।
ਤੁਸੀਂ ਜਾਂਦੇ ਕਿਉਂ ਨੀ ਕੁੜੀ ਵੇਖਣ?
ਮਾਰਾਂ ਤੇਰੇ ਚਪੇੜ, ਕਿੱਡੀ ਜ਼ੋਰ ਨਾਲ ਮੇਰੇ ਵਾਲ ਪੁੱਟੇ ਤੂੰ।
ਹਾਏ ਹਾਏ, ਤੇ ਮੈਂ ਨਾ ਪੁੱਟਦੀ ਤੇ ਉਹਨੇ ਖੋ ਦੇਣੇ ਸੀ, ਜਿਹੜੇ ਹਿਸਾਬ ਦੇ ਲੱਛਣ ਹੀ ਭੱਜਾ ਆ ਵੇਖ ਕੇ। ਤੁਹਾਨੂੰ ਪਤਾ ਤੇ ਹੈ ਸਾਨੂੰ ਬੈਠਿਆ ਨਹੀਂ ਜਰਦਾ ਵੇਖ ਕੇ, ਤੇ ਫਿਰ ਪਿੱਟਣਾ ਪਵਾਉਣਾ ਇੱਥੇ ਲੱਗ ਗਏ। ਹੱਦ ਹੋ ਗਈ ਤੁਹਾਡੇ ਵਾਲੀ।
ਤੇ ਥੋੜੇ ਹੌਲੀ ਪੁੱਟ ਲੈ ਕਿ ਤੂੰ ਮੈਨੂੰ ਲੱਗਦਾ ਤੇਰੇ ਹੱਥ 'ਚ ਹੀ ਆ ਗਏ ਆ।
ਹਾਏ ਹਾਏ, ਨਹੀਂ ਮੈਂ ਸੋਰੀ, ਉਹ ਮੈਂ ਤੇ ਉਦਾਂ ਹੀ ਮਾੜਾ ਜਿਹਾ ਉਦਾਂ ਹੀ ਕੀਤਾ ਸੀ, ਤੁਸੀਂ ਤੇ ਹਾਏ ਜ਼ੋਰ ਦੀ ਪੁੱਟੇ ਗਏ ਆ।
ਉਹ ਰਹਿਣ ਦੇ।
ਕੀ ਕਰਾਂ, ਉਹ ਤੇ ਵੇਖ ਕੇ ਉਹਦੇ ਸੱਪ ਲੇਟਦੇ ਤੇ ਲੇਟਣ ਹੀ ਡਹਿ ਪੈਂਦਾ, ਮਰ ਜਾਣਾ। ਤੇ ਮੈਂ ਦੱਸ ਕੀ ਕਰਾਂ, ਹੋਰ ਕੀ ਕਰਦੀ ਇਹਨਾਂ ਉਹ ਐਕ- ਉਹ ਐਕਟਿੰਗ ਹੀ ਕੀਤੀ, ਸੌਰੀ।
ਐਕਟਿੰਗ ਕਰਨੀ ਹੈ ਕਿ ਤੂੰ ਉਹ ਗੱਲ ਵੀ ਸੀਰੀਅਸ ਹੋ ਗਈ ਤੂੰ?
ਮੈਂ ਤੇ ਉਹ ਨਹੀਂ ਨਹੀਂ, ਮੈਂ ਐਕਟਿੰਗ ਹੀ ਕੀਤੀ।
ਲੱਗਦਾ ਕੱਲ ਦਾ ਗੁੱਸਾ ਕੱਢੀ ਜਾਣੀ ਆ।
ਹੁਣ ਜ਼ੋਰ ਦੀ ਪੁੱਟੇ ਗਏ ਤੇ ਹੁਣ ਇਹ ਚ ਮੇਰਾ ਕੀ ਕਸੂਰ ਆ? ਆ ਵੇਖ ਲਓ, ਹੁਣ ਫੇਰ ਉਹੀ ਲੱਛਣ ਕਰਨ ਲੱਗਾ ਸੀ ਤੇ ਚੰਗੇ ਮੌਕੇ ਮੈਂ ਐਕਟਿੰਗ ਕਰ ਲਈ ਨਾ ਤੇ ਬਚ ਗਏ ਹੋ।
ਸ਼ੁਕਰ ਆ ਚਲ ਗਈ ਬੁਲਾ ਕੇ ਦੇ, ਮੈਂ ਇਹ ਤੇ ਗਾਲੀ ਪਾ ਲਈ ਬੁਲਾ ਕੁੜੀ ਕਹਿ ਕੇ ਇਹਨੂੰ ਵੀ ਕਰਾ ਦਿੰਦੇ ਆ।
ਮੈਂ ਤੇ ਕਹਿੰਦੀ ਫਿਰ ਲਿਆ ਦੋ ਉਹੀ।
ਹੁਣ ਕੁੜੀ ਕਿੰਨੇ ਦੇਣੀ ਉਹਨੂੰ ਬੁੱਢੇ ਬਾਰੇ?
ਤੇ ਕਿਤੇ ਕਿਤੇ ਨੀ ਬੁੱਢਾ ਹੋ ਗਿਆ, ਉਹਦਾ ਟਾਈ ਟੂਈ ਲਾ ਕੇ ਬਣਿਆ ਸ਼- ਸ਼ਦਾਈ ਜਿਹਾ ਬਣਿਆ। ਏਦਾਂ ਕਰੋ, ਮੈਂ ਤੇ ਕਹਿੰਦੀ ਉਹ ਬਾਲਟੇ ਵਾਲੀਆਂ ਭੂਆ ਭਤੀ ਲੈ ਆਓ ਤੇ ਭੂਆ ਉਹਨੂੰ ਦੇ ਛੱਡੋ ਤੇ ਭਤੀ ਇੱਧਰ ਲੈ ਆਓ, ਨਾਲੇ ਕੰਮ ਕਰਾਵਾਂਗੇ, ਬਾਲਟੇ ਥੱਲੇ ਫ੍ਰੀ ਦੇ ਲਵਾਵਾਂਗੇ। ਮੈਂ ਤੇ ਹੈ ਤੇ ਥੋੜੀ ਆ ਚੱਲ ਘਰ ਤੇ ਭਾਂਡੇ ਭੁੰਡੇ ਡ- ਡਾਹਿਆ ਕਰਾਂਗੀ ਮਾਂਜਣ ਵਾਸਤੇ ਉਹਨੂੰ, ਝਾੜੂ ਪੋਚਾ ਹੀ ਕਰ ਲਿਆ ਕਰੂਗੀ।
ਤੇ ਲੋਕੀ ਯਾਰ ਕੀ ਕਹਿਣਗੇ? ਤੇ ਲੋਕੀ ਗੱਲਾਂ ਨਾ ਕਰਨਗੇ।
ਕਿੰਨੇ ਕੁ ਡੇਰੇ ਤੇ ਆਪਣੇ ਘਰ ਕਿੰਨੇ ਕੁ ਨੇ ਆ ਜਾਣਾ, ਜਦੋਂ ਕੋਈ ਬੂਹਾ ਮਾਰ ਕੇ ਕਰਾਇਆ ਕਰਾਂਗੇ ਕੰਮ। ਇਹ ਵੀ ਵੇਖੋ ਨਾ, ਪੋਚੇ ਪੁਚੇ ਮਰਾਇਆ ਕਰਾਂਗੇ ਉਹਨਾਂ ਕੋਲ, ਕੰਮ ਕੁਮ ਕਰਾਇਆ ਕਰਾਂਗੇ।
ਹੋ ਸਕਦਾ ਏਦਾਂ।
ਹੋ ਸਕਦਾ ਵਾ, ਹੋ ਸਕਦਾ ਵਾ। ਜ਼ਮੀਨ ਅਸੀਂ ਪਹਿਲਾਂ ਹੀ ਨਾਂ ਕਰਾ ਲਾਂਗੇ ਵੀ ਤੇਰਾ ਰਿਸ਼ਤਾ ਕਰਾ ਕੇ ਦੇਣਾ ਹੀ ਓ, ਤੇ ਜ਼ਮੀਨ ਪਹਿਲਾਂ ਹੀ ਸਾਡੇ ਨਾਂ ਕਰ ਦੇ, ਅੱਧੀ ਕਰਾ ਲਵਾਂਗੇ। ਚੁੱਪ ਕਰਕੇ ਜੋਤੀ ਨੂੰ ਨਾ ਪਤਾ ਲੱਗੇ।
ਜਿਹੜਾ ਇਦਾਂ ਪਿੱਟਣ ਡਿਆ ਤੇ ਜ਼ਮੀਨ ਵਾਰੀ ਇਹ ਨਾ ਹੋਵੇ ਵੀ ਸੱਚੀ ਗੋਲੀ ਮਾਰਦੇ ਇੱਕ ਚ।
ਜਦੋਂ ਆਪਾਂ ਕੁੜੀ ਦੀ ਫੋਟੋ ਲਿਆ ਕੇ ਵਿਖਾ ਦਾਂਗੇ ਨਾ ਕੋਈ ਝੂਠੀ ਮੂਠੀ, ਤੇ ਬਾਅਦ ਵਿੱਚ ਉਹੀ ਲੈ ਆਵਾਂਗੇ। ਏਦਾਂ ਕਰੀਏ, ਮੰਨੋ ਗੱਲ ਮੇਰੀ।
ਗੱਲਾਂ ਸੁਣ ਨਹੀਂ ਪਤਾ ਨਹੀਂ ਕੀ ਕੁਸਰ ਮੁਸਰ ਕਰੀ ਜਾਂਦੇ ਆ।
ਸਕੀਮ ਬੜੀ ਆ।
ਪਹਿਲਾਂ ਮੈਨੂੰ ਸਮਝ ਨਹੀਂ ਆਉਂਦੀ, ਫਿਰ ਸੁਣਦਾ ਕਿ ਨਹੀਂ ਆ।
ਨਹੀਂ
ਇਹਨੂੰ ਏਦਾਂ ਲਾਰਾ ਹੀ ਲਾਇਆ ਤਾਂ ਜੇ ਪਿੱਟਦਾ ਏਦਾਂ ਵੀ ਨਹੀਂ ਲਿਆਂਦਾ, ਤੇ ਜੇ ਕੁੜੀ ਵੱਲੋਂ ਜੇ ਮੁੜ ਕੇ ਉਹ ਜਿਹੜੀ ਗੱਲ ਤੂੰ ਕਹਿਣ ਡਈ ਜੇ ਉਹਨੇ ਉਹ ਸੱਚੀ ਸੁਣ ਲਈ ਨਾ, ਉਹਨੇ ਮੇਰੇ ਹਿਸਾਬ ਨਾਲ ਚੜ੍ਹ ਆਉਣਾ ਸਿਰ।
ਨਹੀਂ ਚੜਦਾ, ਏਦਾਂ ਹੀ ਕਰਾਂਗੇ, ਮੰਨੋ ਗੱਲ। ਇਹ ਕੰਮ ਸਕੀਮ ਜਿਹੜੀ ਨਾ ਤੁਹਾਡੇ ਕੰਮ ਆ ਜਾਣੀ ਜੇ, ਸਾਡਾ ਹੀ ਕੰਮ ਹੋਇਆ ਕਰੂਗਾ ਘਰ ਦਾ, ਹੋਰ ਕੀ ਆ। ਤੇ ਉਹਨੂੰ ਕਵਾਂਗੇ ਵੀ ਤੇਰੇ ਤੇ ਰਿਸ਼ਤਾ ਕਰਾ ਦਿੰਨੇ ਆ, ਆਪਾਂ ਜ਼ਮੀਨ ਅੱਧੀ ਨਾਲ ਲਾ ਦੇ।
ਮੰਨ ਜੂਗਾ?
ਉਧਰੋਂ ਵੱਡੀ ਤੁਹਾਡੀ ਭਰਜਾਈ ਵੀ ਦੇਈ ਜੇ ਰਿਸ਼ਤਾ ਕਰਾਉਣ, ਉਹ ਵੀ ਦੇਈ ਫੋਨ ਫਾਨ ਕਰਨ, ਤੇ ਉਹਨਾਂ ਮੌਕਾ ਉਹਨੇ ਠਾਇਆ ਹੋਵੇ।
ਉਹ ਮੈਨੂੰ ਪਤਾ ਵਾ, ਰਹਿਣ ਦੇ, ਭਰਜਾਈ ਮੇਰੀ ਆ, ਮੈਨੂੰ ਪਤਾ ਵਾ ਕਿੰਨਾ ਕੁ ਲੈ ਆਉਣਾ ਉਹਨੇ ਰਿਸ਼ਤਾ।
ਕੋਈ ਪਤਾ ਨਹੀਂ ਜੇ, ਚੜੇਲ ਵਾਧੂ ਆ।
ਅੱਗੇ ਉਹਨੂੰ ਤਾਂ ਦੋ ਰਿਸ਼ਤੇ ਆਉਂਦੇ ਇਹਦੇ ਵਿੱਚ ਚੂਲਾਂ ਉਹਨੇ ਮਾਰੀਆਂ, ਹੋਰ ਕਿੰਨੇ ਮਾਰੀਆਂ ਸੀ?
ਹੈਂ,
ਆਹੋ
ਮੇਰੇ ਵਰਗੀ ਹੁੰਦੀ ਤੇ ਕਰਾ ਵੀ ਦੇਣਾ ਸੀ ਵਿਚਾਰੇ ਦਾ। ਮੈਂ ਫਿਰ ਦੱਸ ਕੇ ਆਵਾਂ ਮੰਨੇ ਨੂੰ ਕਿਉਂ ਉਹ- ਉਹਨੇ ਚੂਲ ਮਾਰੀ ਕਹਿ ਕੇ ਆਵਾਂ, ਦੱਸਿਆ ਮੰਨੇ ਨੂੰ ਦੱਸ ਕੇ ਆਵਾਂ।
ਪਤਾ ਮੈਨੂੰ, ਰਹਿਣ ਦੇ। ਹੈਂ ਵੇਲਾ ਕਪੱਤ ਬੜਾ ਪੈ ਜਾਣਾ ਈ ਘਰ।
ਚੰਗਾ ਸਗੋਂ ਉਹਦੇ ਦੁਆਲੇ ਹੋਊਗਾ, ਉਹਨੂੰ ਜ਼ਮੀਨ ਨਾ ਦਊਗਾ, ਜ਼ਮੀਨ ਅੱਧੀ ਸਾਨੂੰ ਦੇ ਦੂਗਾ ਤੇ ਨਾਲੇ ਸਾਡਾ ਕੰਮ ਹੋ ਜੂ।
ਹੂੰ
ਇੱਕ ਤੀਰ ਨਾਲ ਦੋ ਨਿਸ਼ਾਨੇ, ਮੰਨਿਆ ਕਰੋ। ਜਿਸ ਕਹੋ ਤੇ ਮੈਂ ਦੱਸ ਕੇ ਆਵਾਂ ਵੀ ਤੇਰਾ ਰਿਸ਼ਤਾ ਦੋ ਵਾਰੀ ਹੋਇਆ ਹੀ ਓ ਤੇ ਤੇਰੀ ਭਾਬੀ ਨੇ ਲੱਤ ਮਾਰੀ ਓ।
ਆਹੋ ਦੱਸ ਦੇ ਵਾਕਿਆ ਜ਼ਮੀਨ ਸਾਡੇ ਕੋਲ ਆਵੇ ਜਿਹੜੀ ਹਨਾ ਉਹਦੇ ਵਿਰੁੱਧ ਹੋ ਜੇ।
ਹੋ ਜੂ ਗੱਲ ਏਦਾਂ?
ਹੈਂ
ਚੱਲ ਠੀਕ ਆ, ਆਜੋ ਫਿਰ ਦੱਸੀਏ, ਆਜੋ ਆਜੋ।
ਹਾਂ ਚੱਲ ਠੀਕ ਆ, ਵੇਖ ਲੈਂਦੇ ਫਿਰ ਕੀ ਕਹਿੰਦਾ।